ਬੜਾ ਵਧੀਆ ਲੱਗਿਆ, ਬੱਚਿਆਂ ਨੇ ਮੈਨੂੰ ਡੈਮੋ ਦਿਖਾਏ ਆਪਣੇ ਆਪਣੇ ਕਿ ਅਸੀਂ ਕੀ ਕਰਾਂਗੇ, ਸਾਇੰਸ ਦੇ ਵਿੱਚ ਕੀ ਕਰਾਂਗੇ, ਅਸੀਂ ਆਰਟ ਦੇ ਵਿੱਚ ਕੀ ਕਰਾਂਗੇ, ਅਸੀਂ ਫਿਜ਼ਿਕਸ 'ਚ ਕੀ ਕਰਾਂਗੇ, ਕੈਮਿਸਟਰੀ 'ਚ ਕੀ ਕਰਾਂਗੇ। ਕਮਾਲ, ਮਤਲਬ ਹੈਰਾਨੀ ਵਾਲੀ ਗੱਲ। ਸਰਕਾਰੀ ਸਕੂਲਾਂ 'ਚ ਪਹਿਲਾਂ ਕਦੇ ਇੱਦਾਂ ਦੀਆਂ ਗੱਲਾਂ ਨਹੀਂ ਚੱਲੀਆਂ ਸੀ।
Punjab ਸਰਕਾਰ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਸੂਬੇ ਦੇ ਤੇਈ ਜ਼ਿਲ੍ਹਿਆਂ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਨੇ, ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਹਨ। ਸਰਕਾਰੀ ਸਕੂਲਾਂ ਦੇ ਵਿਦਿਆਰਥੀ ਸਕੂਲਾਂ 'ਚ ਮਿਲ ਰਹੀਆਂ ਆਧੁਨਿਕ ਸਿੱਖਿਆ ਸਹੂਲਤਾਂ ਦੇ ਕਾਰਨ ਪਹਿਲਾਂ ਨਾਲੋਂ ਬਿਹਤਰ ਪ੍ਰਦਰਸ਼ਨ ਕਰਨ 'ਚ ਸਫਲ ਰਹੇ ਹਨ, ਜਿਸ ਕਰਕੇ ਉਹਨਾਂ ਦੇ ਹੌਸਲਿਆਂ 'ਚ ਵਾਧਾ ਹੋਇਆ ਹੈ ਅਤੇ ਉਹ ਆਪਣੇ ਭਵਿੱਖ ਨੂੰ ਲੈ ਕੇ ਵੀ ਸੁਨਿਸ਼ਚਿਤ ਹੋ ਰਹੇ ਹਨ।
ਬੜੇ ਵੱਡੇ ਵੱਡੇ ਸੁਪਨੇ ਨੇ ਬੱਚਿਆਂ ਦੇ। ਮੈਂ ਉਹਨਾਂ ਮਾਪਿਆਂ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਆਪਣੇ ਬੱਚੇ ਸਰਕਾਰੀ ਸਕੂਲਾਂ 'ਚ ਲਾਉਣ ਦੀ ਹਿੰਮਤ ਹੈ, ਹਿੰਮਤ ਹੀ ਕਹੂੰਗਾ ਮੈਂ ਇਹਨੂੰ, ਹਿੰਮਤ ਦਿਖਾਈ। ਬੱਚੇ ਬਹੁਤ ਖੁਸ਼ ਨੇ, ਕਹਿੰਦੇ ਅਸੀਂ ਜੇ ਮਾਪਿਆਂ ਨੇ ਸਾਡਿਆਂ ਨੇ ਸਾਡੇ ਤੇ ਯਕੀਨ ਕੀਤਾ ਤਾਂ ਅਸੀਂ ਉਸ ਯਕੀਨ ਨੂੰ ਵਿਸ਼ਵਾਸ ਦੇ ਵਿੱਚ ਤੇ ਤਰੱਕੀ ਦੇ ਵਿੱਚ ਬਦਲ ਕੇ ਦਿਖਾਵਾਂਗੇ।
ਸਾਡੇ ਨਾਲ ਐਮਐਲਏ Batala ਮੌਜੂਦ ਆ। ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਚੱਲਦੀਆਂ। ਐਮਐਲਏ Batala ਔਰ ਡੀਸੀ ਗੁਰਦਾਸਪੁਰ ਦੇ ਨਾਲ ਨਾਲ ਹੋਰ ਵੀ ਲੋਕ ਮੌਜੂਦ ਆ। ਐਮਐਲਏ ਸਾਹਿਬ, ਅੱਜ ਵਿਜ਼ਿਟ ਕੀਤੀ ਹੈ, ਕੀ ਕੁਝ ਦੇਖਿਆ ਗਿਆ?
ਅਹ ਬਿਲਕੁਲ ਜੀ, ਅੱਜ ਜਿਹੜੀਆਂ ਸ਼ਹਿਰ ਦੇ ਵਿੱਚ ਜਿਹੜੀਆਂ ਕੋਈ ਸਮੱਸਿਆਵਾਂ ਨੇ, ਕਮੀਆਂ ਪੇਸ਼ੀਆਂ ਨੇ, ਉਹਨਾਂ ਨੂੰ ਦੂਰ ਕਰ ਰਹੇ ਹਾਂ ਔਰ ਦੇਖ ਰਹੇ ਹਾਂ ਵੀ ਪ੍ਰਸ਼ਾਸਨ ਦੇ ਨਾਲ, ਅਹ ਤੁਹਾਨੂੰ ਪਤਾ ਵੀ ਡੀਸੀ ਸਾਹਿਬਾਨ, ਏਡੀਸੀ ਸਾਹਿਬਾਨ, ਕਮਿਸ਼ਨਰ ਸਾਹਿਬ ਸਾਰੇ, ਕਿਉਂਕਿ ਸ਼ਹਿਰ ਦੇ ਵਿੱਚੋਂ ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਦਫ਼ਤਰ 'ਚ ਬਹਿ ਕੇ ਮੈਨੇਜ ਕੀਤੀਆਂ ਜਾਂਦੀਆਂ, ਪਰ ਹਾਂ ਜਿਹੜਾ ਕੰਮ ਜ਼ਮੀਨ ਤੇ ਰਹਿ ਕੇ ਕਰਦੇ ਆ ਉਹਦਾ ਕੰਮ ਕਰਨ ਦਾ ਵੀ ਮਜ਼ਾ ਵੱਖਰਾ ਹੁੰਦਾ। ਕਿਉਂਕਿ ਜਦੋਂ ਦੀ ਮੈਨੂੰ ਜ਼ਿੰਮੇਵਾਰੀ ਮਿਲੀ ਆ, ਮੇਰੀ ਕੋਸ਼ਿਸ਼ ਇਹ ਰਹੀ ਹੈ ਵੀ ਹਮੇਸ਼ਾ ਗਰਾਊਂਡ ਤੇ ਜਾ ਕੇ ਆਪਾਂ ਵਾਚ ਕਰੀਏ ਔਰ ਦੇਖੀਏ ਵੀ ਕਿੱਥੇ ਕਿੱਥੇ ਕਿਹੜੀ ਕਿਹੜੀ ਕਮੀ।
ਇੱਕ ਹੈਲਪਲਾਈਨ ਦੀ ਤੁਸੀਂ ਕੋਈ ਗੱਲ ਕੀਤੀ ਹੈ?
ਬਿਲਕੁਲ ਜੀ, ਇੱਕ ਹੈਲਪਲਾਈਨ ਨੰਬਰ ਇਸ਼ੂ ਕੀਤਾ, ਜਿੱਥੇ ਕਿਤੇ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਆ, ਕੋਈ ਸੰਗਤ ਨੂੰ ਨਜ਼ਰ ਆਉਂਦੀ ਹੈ, ਕੋਈ ਸੀਵਰੇਜ ਦਾ ਢੱਕਣ ਵਗੈਰਾ ਖੁੱਲ੍ਹਾ ਹੋਵੇ ਜਾਂ ਕੋਈ ਵੀ ਕਿਸੇ ਵੀ ਕਿਸਮ ਦੀ ਕੋਈ ਕਮੀ ਨਜ਼ਰ ਆਉਂਦੀ ਹੈ ਜਿਹੜੀ ਪ੍ਰਸ਼ਾਸਨ ਜਿਹਨੂੰ ਕਵਰ ਕਰ ਸਕਦਾ ਹੋਵੇ, ਉਸ ਹੈਲਪਲਾਈਨ ਨੰਬਰ ਤੇ ਜ਼ਰੂਰ ਜਿਹੜਾ ਆਗਾਹ ਕੀਤਾ ਜਾਵੇ।
ਜਿਸ ਦਿਨ Batala ਵੱਲ ਨੂੰ ਬਰਾਤ ਵੱਧਦੀ ਆ ਤੇ ਇਸੇ ਜਗ੍ਹਾ ਤੇ ਆ ਕੇ ਬਹੁਤ ਸਾਰੇ ਹੁੱਲੜਬਾਜ਼ ਹੁੰਦੇ, ਉਹਨਾਂ ਨੂੰ ਕੋਈ ਸੰਦੇਸ਼?
ਦੇਖੋ, ਗੱਲ ਕਲੀਅਰ ਹੈ ਜੀ, ਜਿਉਂ-ਜਿਉਂ ਕਿਉਂਕਿ ਇਹ ਹੁਣ ਜਦੋਂ ਦਾ ਮੈਂ ਐਮਐਲਏ ਬਣਿਆ, ਹਰ ਵਾਰੀ ਵਧੀਆ ਤੋਂ ਵਧੀਆ ਆਪਾਂ ਐਫਰਟ ਕਰ ਰਹੇ ਹਾਂ। ਇਹਦੇ ਵਿੱਚ ਹੁੱਲੜਬਾਜ਼ਾਂ ਨੂੰ ਇਹੋ ਅਪੀਲ ਹੈ, ਉਹਨਾਂ ਨੂੰ ਬੇਨਤੀ ਵੀ ਹੈ ਕਿ ਸੱਜਣੋ, ਇੱਥੇ ਪਰਿਵਾਰ ਸਾਰੇ ਇਕੱਠੇ ਹੋਏ ਹੁੰਦੇ ਆ, ਠੀਕ ਹੈ, ਜਿਹੜਾ ਕੋਈ ਗਲਤੀ ਕਰੂਗਾ, ਪ੍ਰਸ਼ਾਸਨ, ਪੁਲਿਸ ਆਪੋ ਆਪਣੀ ਪੂਰੀ ਤਿਆਰੀ 'ਚ ਹੈ, ਕਿਉਂਕਿ ਕਈ ਵਾਰੀ ਬਾਅਦ ਵਿੱਚ ਸਾਨੂੰ ਵੀ ਟੈਲੀਫੋਨ ਆ ਜਾਂਦੇ ਨੇ ਵੀ ਟਰੈਕਟਰ ਫੜਿਆ ਗਿਆ ਜੀ, ਛਡਾ ਦਿਓ, ਮੋਟਰਸਾਈਕਲ ਫੜੇ ਗਏ ਜੀ, ਪਟਾਕੇ ਮਾਰਦੇ ਸੀ, ਛਡਾ ਦਿਓ। ਸੋ ਅੱਗੇ ਵੀ ਉਹੋ ਜਿਹੇ ਹੁੱਲੜਬਾਜ਼ਾਂ ਤੇ ਕੋਈ ਵੀ ਸੁਣਵਾਈ ਨਹੀਂ ਕੀਤੀ ਜਾਂਦੀ ਔਰ ਹੁਣ ਵੀ ਅਗਾਂਹ ਵੀ ਜਿਹੜਾ ਉਹ ਇਹੋ ਕੰਮ ਹੈ ਵੀ ਜਿਹੜਾ ਕੋਈ ਗਲਤੀ ਕਰੂਗਾ, ਉਹਦਾ ਖਮਿਆਜਾ ਜਿਹੜੀ ਪੁਲਿਸ ਬੈਠੀ ਆ, ਉਹਨੂੰ ਆਪਣਾ ਆਪ ਭੁਗਤਣਾ ਪਊ।
ਬਿਲਕੁਲ, ਸਾਡੇ ਨਾਲ ਡੀਸੀ ਸਾਹਿਬ ਮੌਜੂਦ ਆ। ਡੀਸੀ ਸਾਹਿਬ, ਅੱਜ ਵਿਜ਼ਿਟ ਕੀਤੀ ਹੈ, ਪੂਰੇ ਐਮਐਲਏ ਸਾਹਿਬ ਨਾਲ ਆ, ਬਾਕੀ ਹੋਰ ਆਫੀਸਰ ਨਾਲ ਆ। ਕੀ ਦੇਖਿਆ, ਕੀ ਸੁਧਾਰ ਕੀਤੇ ਜਾ ਰਹੇ ਨੇ?
ਅਸੀਂ ਇਹਦੇ ਦੌਰਾਨ ਜਿਹੜੀ ਜਿਹੜੀਆਂ ਚੀਜ਼ਾਂ ਕਮੀ ਪੇਸ਼ੀ ਦੇਖ ਰਹੇ ਹਾਂ, ਉਹਨਾਂ ਨੂੰ ਰਿਸਪੈਕਟਿਵ ਡਿਪਾਰਟਮੈਂਟਸ ਨੂੰ ਵੀ ਹਦਾਇਤ ਕਰਾਂਗੇ ਕਿ ਵੀ ਉਹਨਾਂ ਨੂੰ ਦੂਰ ਕਰਨ।
ਧੰਨਵਾਦ। ਐਮਐਲਏ ਬਟਾਲਾ ਅਤੇ ਡੀਸੀ ਗੁਰਦਾਸਪੁਰ ਤੋਂ ਇਲਾਵਾ ਪੂਰੇ ਜ਼ਿਲ੍ਹੇ ਦੇ ਅਧਿਕਾਰੀ ਬਟਾਲਾ ਵਿਖੇ ਪਹੁੰਚੇ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਨੂੰ ਲੈ ਕੇ ਤਿਆਰੀਆਂ ਦਾ ਜਾਇਜ਼ਾ ਲਿਆ ਗਿਆ। ਐਮਐਲਏ ਨੇ ਬੜੇ ਖੁੱਲੇ ਸ਼ਬਦਾਂ 'ਚ ਇਹ ਗੱਲ ਕਹੀ ਕਿ ਜਿਹੜੇ ਵੀ ਹੁੱਲੜਬਾਜ਼ ਆ, ਜੇਕਰ ਹੁੱਲੜਬਾਜ਼ੀ ਕਰਦੇ ਨਜ਼ਰ ਆਏ ਤਾਂ ਉਹ ਖਮਿਆਜਾ ਭੁਗਤਣ ਲਈ ਤਿਆਰ ਰਹਿਣਗੇ। ਕੈਮਰਾਮੈਨ ਮਨੀ ਦੇ ਨਾਲ ਤੇ ਲੁਥਰਾ, dainiksavera ਟੀਵੀ, ਬਟਾਲਾ। ਸਾਡੇ ਨਾਲ ਐਮਐਲਏ ਬਟਾਲਾ ਮੌਜੂਦ ਆ। ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਚੱਲਦੀਆਂ। ਐਮਐਲਏ ਬਟਾਲਾ ਔਰ ਡੀਸੀ ਗੁਰਦਾਸਪੁਰ ਦੇ ਨਾਲ ਨਾਲ ਹੋਰ ਵੀ ਲੋਕ ਮੌਜੂਦ ਆ। ਐਮਐਲਏ ਸਾਹਿਬ, ਅੱਜ ਵਿਜ਼ਿਟ ਕੀਤੀ ਹੈ, ਕੀ ਕੁਝ ਦੇਖਿਆ ਗਿਆ?
ਬਿਲਕੁਲ ਜੀ, ਅੱਜ ਜਿਹੜੀਆਂ ਸ਼ਹਿਰ ਦੇ ਵਿੱਚ ਜਿਹੜੀਆਂ ਕੋਈ ਸਮੱਸਿਆਵਾਂ ਨੇ, ਕਮੀਆਂ ਪੇਸ਼ੀਆਂ ਨੇ, ਉਹਨਾਂ ਨੂੰ ਦੂਰ ਕਰ ਰਹੇ ਹਾਂ ਔਰ ਦੇਖ ਰਹੇ ਹਾਂ ਵੀ ਪ੍ਰਸ਼ਾਸਨ ਦੇ ਨਾਲ, ਤੁਹਾਨੂੰ ਪਤਾ ਵੀ ਡੀਸੀ ਸਾਹਿਬਾਨ, ਏਡੀਸੀ ਸਾਹਿਬਾਨ, ਕਮਿਸ਼ਨਰ ਸਾਹਿਬ ਸਾਰੇ, ਕਿਉਂਕਿ ਸ਼ਹਿਰ ਦੇ ਵਿੱਚੋਂ ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਦਫ਼ਤਰ 'ਚ ਬਹਿ ਕੇ ਮੈਨੇਜ ਕੀਤੀਆਂ ਜਾਂਦੀਆਂ, ਪਰ ਹਾਂ ਜਿਹੜਾ ਕੰਮ ਜ਼ਮੀਨ ਤੇ ਰਹਿ ਕੇ ਕਰਦੇ ਆ, ਉਹਦਾ ਕੰਮ ਕਰਨ ਦਾ ਵੀ ਮਜ਼ਾ ਵੱਖਰਾ ਹੁੰਦਾ। ਕਿਉਂਕਿ ਜਦੋਂ ਦੀ ਮੈਨੂੰ ਜ਼ਿੰਮੇਵਾਰੀ ਮਿਲੀ ਆ, ਮੇਰੀ ਕੋਸ਼ਿਸ਼ ਇਹ ਰਹੀ ਹੈ ਵੀ ਹਮੇਸ਼ਾ ਗਰਾਊਂਡ ਤੇ ਜਾ ਕੇ ਆਪਾਂ ਵਾਚ ਕਰੀਏ ਔਰ ਦੇਖੀਏ ਵੀ ਕਿੱਥੇ ਕਿੱਥੇ ਕਿਹੜੀ ਕਿਹੜੀ ਕਮੀ।
ਇੱਕ ਹੈਲਪਲਾਈਨ ਦੀ ਤੁਸੀਂ ਕੋਈ ਗੱਲ ਕੀਤੀ ਹੈ?
ਬਿਲਕੁਲ ਜੀ, ਇੱਕ ਹੈਲਪਲਾਈਨ ਨੰਬਰ ਇਸ਼ੂ ਕੀਤਾ, ਜਿੱਥੇ ਕਿਤੇ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਆ, ਕੋਈ ਸੰਗਤ ਨੂੰ ਨਜ਼ਰ ਆਉਂਦੀ ਹੈ, ਕੋਈ ਸੀਵਰੇਜ ਦਾ ਢੱਕਣ ਵਗੈਰਾ ਖੁੱਲਾ ਹੋਵੇ ਜਾਂ ਕੋਈ ਵੀ ਕਿਸੇ ਵੀ ਕਿਸਮ ਦੀ ਕੋਈ ਕਮੀ ਨਜ਼ਰ ਆਉਂਦੀ ਹੈ ਜਿਹੜੀ ਪ੍ਰਸ਼ਾਸਨ ਜਿਹਨੂੰ ਕਵਰ ਕਰ ਸਕਦਾ ਹੋਵੇ, ਉਸ ਹੈਲਪਲਾਈਨ ਨੰਬਰ ਤੇ ਜ਼ਰੂਰ ਜਿਹੜਾ ਆਗਾਹ ਕੀਤਾ ਜਾਵੇ।
ਜਿਸ ਦਿਨ ਬਟਾਲਾ ਵੱਲ ਨੂੰ ਬਰਾਤ ਵੱਧਦੀ ਆ ਤੇ ਇਸੇ ਜਗ੍ਹਾ ਤੇ ਆ ਕੇ ਬਹੁਤ ਸਾਰੇ ਹੁੱਲੜਬਾਜ਼ ਹੁੰਦੇ, ਉਹਨਾਂ ਨੂੰ ਕੋਈ ਸੰਦੇਸ਼?
ਦੇਖੋ, ਗੱਲ ਕਲੀਅਰ ਹੈ ਜੀ, ਜਿਉਂ-ਜਿਉਂ ਕਿਉਂਕਿ ਇਹ ਹੁਣ ਜਦੋਂ ਦਾ ਮੈਂ ਐਮਐਲਏ ਬਣਿਆ, ਹਰ ਵਾਰੀ ਵਧੀਆ ਤੋਂ ਵਧੀਆ ਆਪਾਂ ਐਫਰਟ ਕਰ ਰਹੇ ਹਾਂ। ਇਹਦੇ ਵਿੱਚ ਹੁੱਲੜਬਾਜ਼ਾਂ ਨੂੰ ਇਹੋ ਅਪੀਲ ਹੈ, ਉਹਨਾਂ ਨੂੰ ਬੇਨਤੀ ਵੀ ਹੈ ਕਿ ਸੱਜਣੋ, ਇੱਥੇ ਪਰਿਵਾਰ ਸਾਰੇ ਇਕੱਠੇ ਹੋਏ ਹੁੰਦੇ ਆ, ਠੀਕ ਹੈ, ਜਿਹੜਾ ਕੋਈ ਗਲਤੀ ਕਰੂਗਾ, ਪ੍ਰਸ਼ਾਸਨ, ਪੁਲਿਸ ਆਪੋ ਆਪਣੀ ਪੂਰੀ ਤਿਆਰੀ 'ਚ ਹੈ, ਕਿਉਂਕਿ ਕਈ ਵਾਰੀ ਬਾਅਦ ਵਿੱਚ ਸਾਨੂੰ ਵੀ ਟੈਲੀਫੋਨ ਆ ਜਾਂਦੇ ਨੇ ਵੀ ਟਰੈਕਟਰ ਫੜਿਆ ਗਿਆ ਜੀ, ਛਡਾ ਦਿਓ, ਮੋਟਰਸਾਈਕਲ ਫੜੇ ਗਏ ਜੀ, ਪਟਾਕੇ ਮਾਰਦੇ ਸੀ, ਛਡਾ ਦਿਓ। ਸੋ ਅੱਗੇ ਵੀ ਉਹੋ ਜਿਹੇ ਹੁੱਲੜਬਾਜ਼ਾਂ ਤੇ ਕੋਈ ਵੀ ਸੁਣਵਾਈ ਨਹੀਂ ਕੀਤੀ ਜਾਂਦੀ ਔਰ ਹੁਣ ਵੀ ਅਗਾਂਹ ਵੀ ਜਿਹੜਾ ਉਹ ਇਹੋ ਕੰਮ ਹੈ ਵੀ ਜਿਹੜਾ ਕੋਈ ਗਲਤੀ ਕਰੂਗਾ ਉਹਦਾ ਖਮਿਆਜਾ ਜਿਹੜੀ ਪੁਲਿਸ ਬੈਠੀ ਆ ਉਹਨੂੰ ਆਪਣਾ ਆਪ ਭੁਗਤਣਾ ਪਊ।
ਬਿਲਕੁਲ, ਸਾਡੇ ਨਾਲ ਡੀਸੀ ਸਾਹਿਬ ਮੌਜੂਦ ਆ। ਡੀਸੀ ਸਾਹਿਬ, ਅੱਜ ਵਿਜ਼ਿਟ ਕੀਤੀ ਹੈ, ਪੂਰੇ ਐਮਐਲਏ ਸਾਹਿਬ ਨਾਲ ਆ, ਬਾਕੀ ਹੋਰ ਅਫਸਰ ਨਾਲ ਆ। ਕੀ ਦੇਖਿਆ, ਕੀ ਸੁਧਾਰ ਕੀਤੇ ਜਾ ਰਹੇ ਨੇ?
ਅਸੀਂ ਅਹ, ਇਹਦੇ ਦੌਰਾਨ ਜਿਹੜੀ ਜਿਹੜੀਆਂ ਇਹ ਚੀਜ਼ਾਂ ਕਮੀ ਪੇਸ਼ੀ ਦੇਖ ਰਹੇ ਹਾਂ, ਉਹਨਾਂ ਨੂੰ ਰਿਸਪੈਕਟਿਵ ਡਿਪਾਰਟਮੈਂਟਸ ਨੂੰ ਉਹਦੀ ਹਦਾਇਤ ਕਰਾਂਗੇ ਕਿ ਵੀ ਉਹਨਾਂ ਨੂੰ ਦੂਰ ਕਰਨ।
ਧੰਨਵਾਦ। ਐਮਐਲਏ ਬਟਾਲਾ ਅਤੇ ਡੀਸੀ ਗੁਰਦਾਸਪੁਰ ਤੋਂ ਇਲਾਵਾ ਪੂਰੇ ਜ਼ਿਲ੍ਹੇ ਦੇ ਅਧਿਕਾਰੀ ਬਟਾਲਾ ਵਿਖੇ ਪਹੁੰਚੇ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਨੂੰ ਲੈ ਕੇ ਤਿਆਰੀਆਂ ਦਾ ਜਾਇਜ਼ਾ ਲਿਆ ਗਿਆ। ਐਮਐਲਏ ਨੇ ਬੜੇ ਖੁੱਲੇ ਸ਼ਬਦਾਂ 'ਚ ਇਹ ਗੱਲ ਕਹੀ ਕਿ ਜਿਹੜੇ ਵੀ ਹੁੱਲੜਬਾਜ਼ ਆ, ਜੇਕਰ ਹੁੱਲੜਬਾਜ਼ੀ ਕਰਦੇ ਨਜ਼ਰ ਆਏ ਤਾਂ ਉਹ ਖਮਿਆਜਾ ਭੁਗਤਣ ਲਈ ਤਿਆਰ ਰਹਿਣਗੇ। ਕੈਮਰਾਮੈਨ ਮਨੀ ਦੇ ਨਾਲ ਨੀਤਿਨ ਲੂਥਰਾ, dainiksavera ਟੀਵੀ, ਬਟਾਲਾ। ਸਾਡੇ ਨਾਲ ਐਮਐਲਏ ਬਟਾਲਾ ਮੌਜੂਦ ਆ। ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਚੱਲਦੀਆਂ। ਐਮਐਲਏ ਬਟਾਲਾ ਔਰ ਡੀਸੀ ਗੁਰਦਾਸਪੁਰ ਦੇ ਨਾਲ ਨਾਲ ਹੋਰ ਵੀ ਲੋਕ ਮੌਜੂਦ ਆ। ਐਮਐਲਏ ਸਾਹਿਬ, ਅੱਜ ਵਿਜ਼ਿਟ ਕੀਤੀ ਹੈ, ਕੀ ਕੁਝ ਦੇਖਿਆ ਗਿਆ?
ਅਹ ਬਿਲਕੁਲ ਜੀ, ਅੱਜ ਜਿਹੜੀਆਂ ਸ਼ਹਿਰ ਦੇ ਵਿੱਚ ਜਿਹੜੀਆਂ ਕੋਈ ਸਮੱਸਿਆਵਾਂ ਨੇ, ਕਮੀਆਂ ਪੇਸ਼ੀਆਂ ਨੇ, ਉਹਨਾਂ ਨੂੰ ਦੂਰ ਕਰ ਰਹੇ ਆ ਔਰ ਦੇਖ ਰਹੇ ਆ ਵੀ ਪ੍ਰਸ਼ਾਸਨ ਦੇ ਨਾਲ, ਅਹ ਤੁਹਾਨੂੰ ਪਤਾ ਵੀ ਡੀਸੀ ਸਾਹਿਬਾਨ, ਏਡੀਸੀ ਸਾਹਿਬਾਨ, ਕਮਿਸ਼ਨਰ ਸਾਹਿਬ ਸਾਰੇ, ਕਿਉਂਕਿ ਸ਼ਹਿਰ ਦੇ ਵਿੱਚੋਂ ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਦਫ਼ਤਰ 'ਚ ਬਹਿ ਕੇ ਮੈਨੇਜ ਕੀਤੀਆਂ ਜਾਂਦੀਆਂ, ਪਰ ਹਾਂ ਜਿਹੜਾ ਕੰਮ ਜ਼ਮੀਨ ਤੇ ਰਹਿ ਕੇ ਕਰਦੇ ਆ ਉਹਦਾ ਕੰਮ ਕਰਨ ਦਾ ਵੀ ਮਜ਼ਾ ਵੱਖਰਾ ਹੁੰਦਾ। ਕਿਉਂਕਿ ਜਦੋਂ ਦੀ ਮੈਨੂੰ ਜ਼ਿੰਮੇਵਾਰੀ ਮਿਲੀ ਆ, ਮੇਰੀ ਕੋਸ਼ਿਸ਼ ਇਹ ਰਹੀ ਹੈ ਵੀ ਹਮੇਸ਼ਾ ਗਰਾਊਂਡ ਤੇ ਜਾ ਕੇ ਆਪਾਂ ਬਾਤ ਕਰੀਏ ਔਰ ਦੇਖੀਏ ਵੀ ਕਿੱਥੇ ਕਿੱਥੇ ਕਿਹੜੀ ਕਿਹੜੀ ਬਿਲਕੁਲ ਜੀ, ਇੱਕ ਹੈਲਪਲਾਈਨ ਨੰਬਰ ਇਸ਼ੂ ਕੀਤਾ ਜਿੱਥੇ ਕਿਤੇ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਆ, ਕੋਈ ਸੰਗਤ ਨੂੰ ਨਜ਼ਰ ਆਉਂਦੀ ਹੈ, ਕੋਈ ਸੀਵਰੇਜ ਦਾ ਢੱਕਣ ਵਗੈਰਾ ਖੁੱਲਾ ਹੋਵੇ ਜਾਂ ਕੋਈ ਵੀ ਕਿਸੇ ਵੀ ਕਿਸਮ ਦੀ ਕੋਈ ਕਮੀ ਨਜ਼ਰ ਆਉਂਦੀ ਹੈ ਜਿਹੜੀ ਪ੍ਰਸ਼ਾਸਨ ਜਿਹਨੂੰ ਕਵਰ ਕਰ ਸਕਦਾ ਹੋਵੇ, ਉਸ ਹੈਲਪਲਾਈਨ ਨੰਬਰ ਤੇ ਜ਼ਰੂਰ ਜਿਹੜਾ ਆਗਾਹ ਕੀਤਾ ਜਾਵੇ।
ਇੱਕ ਹੈਲਪਲਾਈਨ ਦੀ ਤੁਸੀਂ ਕੋਈ ਗੱਲ ਕੀਤੀ ਹੈ? ਜਿਸ ਦਿਨ ਬਟਾਲਾ ਵੱਲ ਨੂੰ ਬਰਾਤ ਵੱਧਦੀ ਆ ਤੇ ਇਸੇ ਜਗ੍ਹਾ ਤੇ ਆ ਕੇ ਬਹੁਤ ਸਾਰੇ ਹੁੱਲੜਬਾਜ਼ ਹੁੰਦੇ, ਉਹਨਾਂ ਨੂੰ ਕੋਈ ਸੰਦੇਸ਼?
ਦੇਖੋ, ਗੱਲ ਕਲੀਅਰ ਹੈ ਜੀ, ਜਿਉਂ-ਜਿਉਂ ਕਿਉਂਕਿ ਇਹ ਹੁਣ ਜਦੋਂ ਦਾ ਮੈਂ ਐਮਐਲਏ ਬਣਿਆ ਹਰ ਵਾਰੀ ਵਧੀਆ ਤੋਂ ਵਧੀਆ ਆਪਾਂ ਐਫਰਟ ਕਰ ਰਹੇ ਹਾਂ। ਇਹਦੇ ਵਿੱਚ ਹੁੱਲੜਬਾਜ਼ਾਂ ਨੂੰ ਇਹੋ ਅਪੀਲ ਹੈ, ਉਹਨਾਂ ਨੂੰ ਬੇਨਤੀ ਵੀ ਹੈ ਕਿ ਸੱਜਣੋ ਇੱਥੇ ਪਰਿਵਾਰ ਸਾਰੇ ਇਕੱਠੇ ਹੋਏ ਹੁੰਦੇ ਆ, ਠੀਕ ਹੈ, ਜਿਹੜਾ ਕੋਈ ਗਲਤੀ ਕਰੂਗਾ ਪ੍ਰਸ਼ਾਸਨ ਪੁਲਿਸ ਆਪੋ ਆਪਣੀ ਪੂਰੀ ਤਿਆਰੀ 'ਚ ਹੈ। ਕਿਉਂਕਿ ਕਈ ਵਾਰੀ ਬਾਅਦ ਵਿੱਚ ਸਾਨੂੰ ਵੀ ਟੈਲੀਫੋਨ ਆ ਜਾਂਦੇ ਨੇ ਵੀ ਟਰੈਕਟਰ ਫੜਿਆ ਗਿਆ ਜੀ ਛਡਾ ਦਿਓ, ਮੋਟਰਸਾਈਕਲ ਫੜੇ ਗਏ ਜੀ ਪਟਾਕੇ ਮਾਰਦੇ ਸੀ ਛਡਾ ਦਿਓ। ਸੋ ਅੱਗੇ ਵੀ ਉਹੋ ਜਿਹੇ ਹੁੱਲੜਬਾਜ਼ਾਂ ਤੇ ਕੋਈ ਵੀ ਸੁਣਵਾਈ ਨਹੀਂ ਕੀਤੀ ਜਾਂਦੀ ਔਰ ਹੁਣ ਵੀ ਅਗਾਂਹ ਵੀ ਜਿਹੜਾ ਉਹ ਇਹੋ ਕੰਮ ਹੈ ਵੀ ਜਿਹੜਾ ਕੋਈ ਗਲਤੀ ਕਰੂਗਾ ਉਹਦਾ ਖਮਿਆਜਾ ਜਿਹੜੀ ਪੁਲਿਸ ਬੈਠੀ ਆ ਉਹਨੂੰ ਆਪਣਾ ਆਪ ਭੁਗਤਣਾ ਪਊ।
ਬਿਲਕੁਲ, ਸਾਡੇ ਨਾਲ ਡੀਸੀ ਸਾਹਿਬ ਮੌਜੂਦ ਆ। ਡੀਸੀ ਸਾਹਿਬ, ਅੱਜ ਵਿਜ਼ਿਟ ਕੀਤੀ ਹੈ, ਪੂਰੇ ਐਮਐਲਏ ਸਾਹਿਬ ਨਾਲ ਆ, ਬਾਕੀ ਹੋਰ ਅਫਸਰ ਨਾਲ ਆ। ਕੀ ਦੇਖਿਆ, ਕੀ ਸੁਧਾਰ ਕੀਤੇ ਜਾ ਰਹੇ ਨੇ?
ਅਸੀਂ ਅਹ, ਇਹਦੇ ਦੌਰਾਨ ਜਿਹੜੀ ਜਿਹੜੀਆਂ ਇਹ ਚੀਜ਼ਾਂ ਕਮੀ ਪੇਸ਼ੀ ਦੇਖ ਰਹੇ ਹਾਂ, ਉਹਨਾਂ ਨੂੰ ਰਿਸਪੈਕਟਿਵ ਡਿਪਾਰਟਮੈਂਟਸ ਨੂੰ ਉਹਦੀ ਹਦਾਇਤ ਕਰਾਂਗੇ ਕਿ ਵੀ ਉਹਨਾਂ ਨੂੰ ਦੂਰ ਕਰਨ।
ਧੰਨਵਾਦ।
ਐਮਐਲਏ Batala ਅਤੇ ਡੀਸੀ ਗੁਰਦਾਸਪੁਰ ਤੋਂ ਇਲਾਵਾ ਪੂਰੇ ਜ਼ਿਲ੍ਹੇ ਦੇ ਅਧਿਕਾਰੀ ਬਟਾਲਾ ਵਿਖੇ ਪਹੁੰਚੇ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਨੂੰ ਲੈ ਕੇ ਤਿਆਰੀਆਂ ਦਾ ਜਾਇਜ਼ਾ ਲਿਆ ਗਿਆ। ਐਮਐਲਏ ਨੇ ਬੜੇ ਖੁੱਲੇ ਸ਼ਬਦਾਂ 'ਚ ਇਹ ਗੱਲ ਕਹੀ ਕਿ ਜਿਹੜੇ ਵੀ ਹੁੱਲੜਬਾਜ਼ ਆ, ਜੇਕਰ ਹੁੱਲੜਬਾਜ਼ੀ ਕਰਦੇ ਨਜ਼ਰ ਆਏ ਤਾਂ ਉਹ ਖਮਿਆਜਾ ਭੁਗਤਣ ਲਈ ਤਿਆਰ ਰਹਿਣਗੇ। ਕੈਮਰਾਮੈਨ ਮਨੀ ਦੇ ਨਾਲ ਨਿਤਿਨ ਲੂਥਰਾ, dainiksavera ਟੀਵੀ, Batala.